ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਹੁਤ ਖੁਸ਼ੀ ਹੋਈ ਹੈ।
ਆਪਾਂ ਪਹੁੰਚ ਚੁੱਕੇ ਆਂ ਮਹਾਰਾਜ ਰਣਜੀਤ ਸਿੰਘ ਦੇ ਕਿਲੇ ਵਿੱਚ। ਚੜ੍ਹਾਈ ਚੜ੍ਹੀ ਜਾਂਦੇ ਆ। ਆਹ ਚੋਬਰ ਆਪਣੇ ਨਾਲ ਸਾਰੇ ਤੇ ਇੱਕ ਉਹ ਹੁੰਦਾ।
ਬਹੁਤ ਖੁਸ਼ੀ ਹੋਈ ਕਿਲਾ ਦੇਖ ਕੇ।
ਸਾਨੂੰ ਆਹ ਬਾਈ ਨੇ, ਬਾਈ ਮਾੜਾ ਦੱਸਿਓ ਵੀ ਕਿਹਦਾ ਕਿਲਾ?
ਇਹ ਰਾਜਾ ਰਣਜੀਤ ਸਿੰਘ ਦਾ ਕਿਲਾ ਹੈ ਜੀ।
ਹਾਂਜੀ।
ਤੇ ਇਸ ਪਹਾੜੀ ਦੇ ਵਿੱਚ ਸੱਤ ਕਿਲੇ ਆ ਇਦਾਂ ਦੇ।
ਅੱਛਾ ਜੀ।
ਉਹਨਾਂ ਨੇ ਬਣਾਇਆ ਹੈ।
ਠੀਕ ਹੈ ਜੀ।
ਜਦ ਪੰਜਾਬ ਤੋਂ ਆਉਂਦੇ ਸੀ ਤਾਂ ਉਹ ਇੱਥੇ ਉਹ ਰੈਸਟ ਰੁਸਟ ਕਰਦੇ ਸੀ।
ਠੀਕ ਹੈ ਜੀ।
ਤੇ ਇਦਾਂ ਹੈ ਉਹਨਾਂ ਦਾ ਇਤਿਹਾਸ।
ਧੰਨਵਾਦ ਬਾਈ।
ਜੀ ਜੀ, ਧੰਨਵਾਦ।
ਤੇ ਵਾਹ, ਆਪਣੇ ਬੰਦੇ ਜਾਂਦੇ ਪਏ। ਚੋਬਰ ਆਪਣੇ ਆ ਦੇ।
ਉਹ ਦੇਖੀ।
ਪੱਥਰਾਂ ਦੇ ਵੀ ਨਾਂ ਲਿਖੇ ਜਾਂਦੇ ਇੱਥੇ। ਚੋਬਰ।
ਪੱਥਰ ਵੱਡਾ ਹੁੰਦਾ, ਉਵੇਂ ਨਾਂ ਵੱਡਾ ਹੁੰਦਾ।
ਉਹ ਆਪਣੇ ਚੋਬਰ ਗਏ। ਬਾਕੀ ਲੋਕੇਸ਼ਨ ਵੇਖੋ ਆਪਣੀ ਸਾਰੀ। ਇਹਦਾ ਸਾਹ ਚੜ੍ਹ ਗਿਆ। ਆਹ ਲੋਕੇਸ਼ਨ ਬਹੁਤ ਸ਼ਾਨਦਾਰ। ਆਹ ਉਹਦੇ ਆਪਣੇ ਬੰਦੇ ਖੜੇ, ਸਾਰੇ ਜਾਂਦੇ ਭੱਜ ਭੱਜ ਕੇ। ਇਹ ਜਦੋਂ ਆਪਾਂ ਵਾਪਸ ਆਉਂਦੇ ਬਾਬੇ ਬਾਲਕ ਨਾਥ ਤੋਂ, ਉੱਥੋਂ ਇੱਕ ਕੱਚਾ ਜਿਹਾ ਰਾਹ ਮੁੜਦਾ ਤੇ ਉਹ ਵੀ ਦੱਸਦਾ ਦੂਰੋਂ ਸਾਰਾ। ਬਹੁਤ ਹੀ ਸ਼ਾਨਦਾਰ ਕਿਲਾ। ਬਾਕੀ ਗਾਂਹ ਜਾ ਕੇ ਤੁਹਾਨੂੰ ਅੱਗੇ ਅੱਗੇ ਬਣੇ ਰਹੋ, ਦਿਖਾਉਨੇ ਆ ਗਾਂਹ ਜਾ ਕੇ। ਸਾਰੇ ਬਣੇ ਰਹੋ ਅੱਗੇ ਅੱਗੇ। ਇਮਾਰਤਾਂ ਕਿਲੇ ਦੀਆਂ ਤੇ ਬਣੇ ਰਹੋ ਅੱਗੇ, ਫਿਰ ਦਿਖਾਉਨੇ ਗਾਂਹ ਜਾ ਕੇ। ਹਾਂਜੀ, ਆਪਾਂ ਚੱਲੇ ਸੀ ਤਾਂ ਤੇ ਥੋੜਾ ਜਿਹਾ ਵਿੱਚ ਕੱਟਿਆ ਸੀ ਆਪਾਂ, ਵਲੌਗ ਕੱਟਤਾ ਸੀ ਵਿੱਚ ਥੋੜਾ ਜਿਹਾ, ਤੇ ਆਪਾਂ ਗਾਂਹ ਚੜ੍ਹਦੇ ਤੇ ਆਜੋ ਫਿਰ ਕਰੀਏ ਦ੍ਰਿਸ਼ ਚੈੱਕ ਆਪਣਾ। ਆ ਬਾਈ ਮਿਲ ਗਿਆ ਜੀ, ਕਹਿੰਦਾ ਥੋੜਾ ਜਿਹਾ ਸ਼ੂਟ ਕਰਿਓ, ਤੇ ਆਪਾਂ ਬਾਈ ਦਾ ਕੀਤਾ ਸ਼ੂਟ। ਤੇ ਸਾਰੇ ਆ ਦੇ ਦ੍ਰਿਸ਼ ਸੁਣਨੇ ਤੁਹਾਨੂੰ ਸਾਰਾ ਕਿਲਾ ਆ ਦੇ ਸਾਰਾ ਕਰੋ ਚੈੱਕ ਮਾੜਾ ਜਿਹਾ ਦ੍ਰਿਸ਼ ਆਪਣਾ। ਗੁਫਾ ਕਹਿੰਦੇ ਚੋਬਰ ਸਾਰੇ, ਗੁਫਾ ਦਿਖਾਉਨੇ ਤੁਹਾਨੂੰ ਅੱਜ। ਆ ਚੋਬਰ ਆਪਣੇ ਸਾਰੇ। ਚਲੋ ਬਈ ਮੱਲ ਵੜੋ ਅੰਦਰ। ਲੈ, ਊ ਵੀ ਕਰਦੇ ਵਿੱਚ। ਚਲੋ ਬਈ।
ਸਾਰੇ ਚੋਬਰ ਵੜ ਚੱਲੇ ਵਿੱਚ।
ਇੱਥੇ ਰਾਜੇ ਕੈਦੀਆਂ ਨੂੰ ਤਾੜਦੇ ਹੁੰਦੇ ਸੀ।
ਸਾਰੇ ਕੈਦੀਆਂ ਨੂੰ ਰਾਜੇ ਤਾੜਦੇ ਹੁੰਦੇ ਸੀ।
ਤਾਸ਼ ਖੇਡਦੇ ਹੁੰਦੇ ਸੀ ਇੱਥੇ।
ਚੋਬਰ ਇਹ ਫਿਰਦੇ ਲਾਈਟਾਂ ਜਗਾਈ ਸਾਰੇ। ਚੱਲੀਏ, ਚਲੋ ਵਿੱਚ, ਚਲੋ ਚਲੋ, ਸਿਰ ਸੁਰ ਨਾ ਮਰਾ ਲਿਓ ਚੋਬਰੋ ਸਾਰੇ। ਬੜਾ ਸੋਹਣਾ ਇਤਿਹਾਸ, ਬਾਬਿਆਂ ਦੀ ਜਗ੍ਹਾ। ਲੋਕੇਸ਼ਨਾਂ ਬਹੁਤ ਸੋਹਣੀਆਂ ਸਾਰੀਆਂ ਲੋਕੇਸ਼ਨਾਂ, ਸਿਰਾ ਤੋਂ ਸਿਰਾ ਲੋਕੇਸ਼ਨ ਸਾਰੀ। ਮਾਹੌਲ ਚੈੱਕ ਕਰੋ, ਸ਼ਾਂਤੀ। ਚੋਬਰ, ਉਹ ਚੋਬਰ ਕਿੱਥੇ ਖੜੇ ਆਪਣੇ ਸਾਰੇ। ਉਹ ਤਾਂ ਚੜ ਗਏ ਤੱਤੇ ਵਾਲੇ।
ਉਹ ਸੱਪ ਆਇਆ ਓਏ ਫਿਰਦਾ ਏ।
ਹਾਂ, ਚੋਬਰ ਤਾਂ ਚੜੇ ਫਿਰਦੇ। ਬਾਕੀ ਮਿਲਦੇ, ਬਣੇ ਰਹੋ। ਆਪਾਂ ਚੜੀ ਜਾਂਦੇ ਤਾਂ ਪੌੜੀਆਂ ਅਲੱਗ ਹੀ ਟਾਈਪ ਦੀਆਂ ਮਿੱਤਰੋ। ਥੋੜਾ ਜਿਹਾ ਲੋਕੇਸ਼ਨ ਚੈੱਕ ਕਰੋ ਇੱਕ ਵਾਰੀ ਤੁਸੀਂ ਸਾਰੀ ਚੋਬਰੋ, ਸਾਰਾ ਮਾਹੌਲ ਲੈ, ਕਿਆ ਬਾਤਾਂ, ਸਿਰਾ ਲੱਗਾ ਪਿਆ। ਮਹਾਰਾਜ, ਇਹੋ ਜਿਹਾ ਮਾਹੌਲ ਮਿਲਣਾ ਆਪਾਂ ਨੂੰ ਕਿਤੇ? ਕਿਆ ਬਾਤ।
ਕਿੰਨੀ ਹਵਾ।
ਧੱਕਾ ਨਾ ਮਾਰਿਓ ਗਾਇਸ। ਚੱਕਰ ਬੜੀ ਤਕੜੀ। ਓਕੇ, ਹਾਂਜੀ, ਹੁਣ ਤੁਹਾਨੂੰ ਦਿਖਾਤਾ ਜੀ ਕਿਲਾ ਤੇ ਅਸੀਂ ਮੁੜ ਚੱਲੇ ਸੀ। ਮੁੰਡੇ ਆਪਣੇ ਅੱਧੇ ਉਹ ਆਉਂਦੇ ਤੇ ਅੱਧੇ ਥੱਲੇ ਉੱਠ ਗਏ। ਅਸੀਂ ਚੱਲੇ ਸੀ। ਚਲੋ ਫਿਰ ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ 'ਚ। ਲਾਈਕ ਫੋਲੋ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਦਬਾ ਦਿਓ। ਠੀਕ ਹੋ, ਬਾਏ ਬਾਏ।